ਆਟੋ ਸੀ ਗਿਆ ਤੇ ਮੇਰਾ ਖਰਚਾ ਸੀ ਜਿਹਦੀ ਮੰਨ ਜੀ ਆਏ ਚੱਕ ਕੇ ਕਰਕੇ ਲੈ ਗਏ ਮੈਂ ਤਾਂ ਅੱਜ ਕੋਲੇ ਚਲਾਨ ਕਰਨਾ ਯਾਰ ਬੜਾ ਪਗੜਾ ਪਹਿਲੇ ਫੋਨੇ ਦਿੱਤੀ ਆ ਗਈ ਆ ਹੁਣੇ ਉਹ ਡਾਫਟ ਪੈਣਾ ਇਥੇ ਆਟੋ ਲੱਗੇ ਸੀ ਤੇ ਉਹਨਾਂ ਦਾ ਮੈਂ ਚਲਾਨ ਵੀ ਕੀਤਾ ਉਹ ਆਟੋ ਹੈ ਬਹੁਤ ਨੇ ਉਹ ਕਿ ਜਿੰਨਾ ਦਾ ਚਲਾਨ ਹੋ ਗਿਆ ਚਲੋ ਹੋ ਤਾਂ ਨਹੀਂ ਖੱਟਣਗੇ ਬਟ ਕਿਉਂਕਿ ਹੋ ਰਿਹਾ ਕਿ ਜਿਹਨੂੰ ਨਹੀਂ ਪਤਾ ਉਹ ਦੋ ਫੇੜਾ ਕੇ ਖੱਟ ਦਿੰਦੇ ਲਹਿਰ ਇੰਡੀਆ ਮੂਵ ਦੇਖ ਰਿਹਾ ਕੋਈ ਮੈਂ ਤੁਹਾਡਾ ਆਪਣਾ ਗੁਰਪਾਲ ਦੋਸਤੋ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਘਮਾਰ ਮੰਡੀ ਦੇ ਆ ਜਿੱਥੇ ਕਿ ਆਟੋ ਲਹਿਰ ਇੰਡੀਆ ਮੂਵ ਦੇਖ ਰਿਹਾ ਕੋਈ ਮੈਂ ਤੁਹਾਡਾ ਆਪਣਾ ਗੁਰਪਾਲ ਦੋਸਤੋ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਘਮਾਰ ਮੰਡੀ ਦੇ ਆ ਜਿੱਥੇ ਕਿ ਆਟੋ ਵਾਲੇ ਲਹਿਰ ਇੰਡੀਆ ਮੂਵ ਦੇਖ ਰਿਹਾ ਕੋਈ ਮੈਂ ਤੁਹਾਡਾ ਆਪਣਾ ਗੁਰਪਾਲ ਦੋਸਤੋ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਘਮਾਰ ਮੰਡੀ ਦੇ ਆ ਜਿੱਥੇ ਕਿ ਆਟੋ ਵਾਲੇ ਤੁਸੀਂ ਦੇਖ ਸਕਦੇ ਹੋ ਕਿ ਰੋਡ ਦੇ ਉੱਤੇ ਜਿਹੜਾ ਆਟੋ ਲਗਾ ਕੇ ਜਾਮ ਲਗਾਵੰਦੇ ਨੇ ਉੱਪਰ ਸਿਗਨਲ ਹੋਇਆ ਹੁੰਦਾ ਵਾ ਤਾਂ ਦੂਜੇ ਪਾਸੇ ਆਟੋ ਵਾਲਿਆਂ ਨੇ ਅ ਦੇਖਿਓ ਅਬ ਦੀ ਰੋਡ ਦੇ ਉੱਤੇ ਹੀ ਲਗਾ ਕੇ ਜਿਹੜੇ ਸਵਾਰੀਆਂ ਚੱਕਦੇ ਨੇ ਤਾਂ ਕਿੰਨਾ ਜਾਮ ਲੱਗਦਾ ਵਾ ਕਿੰਨੀਆਂ ਮੁਸ਼ਕਲਾਂ ਦਾ ਲੋਕਾਂ ਨੂੰ ਸਾਹਮਣਾ ਕਰਨਾ ਪੈਂਦਾ ਇੱਕ ਵਾਰ ਮੈਂ ਤਕਵੀਰਾ ਤੁਹਾਨੂੰ ਦਿਖਾ ਦਮ ਤੁਸੀਂ ਦੇਖ ਸਕਦੇ ਹੋ ਕਿ ਲਾਈਨ ਦੇཐਾਬ ਨਾਲੀ ਕਿਤੇ ਵੀ ਜਿਹੜੇ ਚੌਂਕ ਦੇ ਵਿੱਚ ਜਦੋਂ ਦੇਖਦੇ ਆਂ ਵੀ ਕ੍ਰੋਸਿੰਗ ਕਰਕੇ ਆਉਂਦੇ ਆ ਤਾਂ ਉੱਥੇ ਲਾਈਨਾਂ ਲੱਗ ਜਾਂਦੀਆਂ ਨੇ ਆਟੋ ਲਗਾਤਾਰ ਖੜ ਜਾਂਦੇ ਸਵਾਰੀ ਚੱਕਣ ਦੇ ਚੱਕਰ ਚ ਲੇਕਿਨ ਚੌਂਕ ਦੇ ਵਿੱਚ ਜਦੋਂ ਹਾਲਾਤ ਦੇਖੀਏ ਤਾਂ ਕਿੰਨਾ ਇਥੇ ਜਾਮ ਲੱਗ ਜਾਂਦਾ ਵਾ ਤਾਂ ਗੱਲਬਾਤ ਨਹੀਂ ਕਰਾਂਗੇ ਵੀ ਇਹਨਾਂ ਦੇ ਚਾਲਾਨ ਕੱਟੇ ਜਾਂਦੀ ਹੈ ਕਿੱਦਾਂ ਹੁਣ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਲਾਈਨ ਦੇ ਸਾਰੇ ਜਿਹੜੇ ਆਟੋ ਲੱਗੇ ਤਿਗੇ ਤੇ ਆ ਸਾਨੂੰ ਦੇਖ ਕੇ ਹੁਣ ਆਟੋ ਜਿਹੜੇ ਅੱਗੇ ਚੱਲੇ ਜਣੇ ਤਾਂ ਗੱਲਬਾਤ ਨਹੀਂ ਕਰ ਲੈਣੇ ਆ ਤਾਂ ਚੱਲ ਗਣਾ ਹਾਂਜੀ ਤੁਸੀਂ ਆਟੋ ਲਾਇਆ ਆਟੋs ਨਿਗਾ ਤੇ ਮੇਰਾ ਖੜਾ ਜਨਾਬ ਜੀ ਮਾਨ ਜੀ ਆਏ ਚਾਬੀ ਗੱੜ ਕੇ ਲੈ ਗਏ ਮੈਂ ਤਾਂ ਤੱਕ ਉਹਨਾਂ ਚਲਾਣ ਕਰਦਾ ਯਾਰ ਬੜਾ ਮੈਂ ਕਹਿੰਦਾ ਪਹਿਲੀ ਪੌਣੀ ਦਿੱਤੀ ਆ ਗਈ ਆ ਮੈਂ ਤਾਂ ਥੱਲੇ ਕਰਕੇ ਚਾਬੀ ਲੈ ਆਂਦੇ ਹਾਂ ਕਿਤੇ ਕਿਤੇ ਤੁਹਾਡੀ ਗੱਲ ਵੀ ਬਿਲਕੁਲ ਚਲੋ ਸਹੀ ਆ ਤੁਸੀਂ ਵੀ ਰੋਜ਼ਗਾਰ ਕਰਨ ਆਏ ਹੋ ਪਰ ਜਦੋਂ ਆਪਾਂ ਚੌਕ ਦੇ ਵਿੱਚ ਖੜ੍ਹ ਜਾਂਦੇ ਆ ਤੇ ਟ੍ਰੈਫਿਕ ਜਾਮ ਹੋ ਜਾਂਦਾ ਵਾ ਤਾਂ ਇਹ ਬੜੀ ਵੱਡੀ ਸਮੱਸਿਆ ਪੈ ਜਾਂਦੀ ਹੈ ਪਿੱਛੇ ਕਈ ਵਾਰ ਗੱਡੀ ਤੇ ਜਾਂਦੀ ਆ ਇਕਦਮ ਬ੍ਰੇਕ ਲਾਣੀ ਪੈਂਦੀ ਆ ਕਿਤੇ ਨਾ ਕਿਤੇ ਮੰਨਦੇ ਹੋ ਇਸ ਚੀਜ਼ ਨੂੰ ਅੱਜ ਦਿਨ ਮੰਨਦੇ ਆ ਸਰ ਮੰਨਣਾ ਹੀ ਪੈਂਦਾ ਹੈ ਉਹ ਗਲਤੀ ਹੈ ਸਾਡੀ ਜੀ ਦਾ ਹਾਂ ਮੈਂ ਉਹ ਹੀ ਕਹਿੰਦਾ ਵੀ ਤੁਸੀਂ ਕੰਮ ਕਰੋ ਅਸੀਂ ਇਹ ਨਹੀਂ ਕਹਿੰਦੇ ਰੋਜ਼ਗਾਰ ਥਾਰੇ ਇਹਨਾਂ ਸਾਰਿਆਂ ਨੂੰ ਰੋਟੀ ਕਮਾਣੀ ਆ ਪਰ ਇੱਕ ਰੂਲ ਦੇ ਹਿਸਾਬ ਨਾਲ ਜੇ ਤੁਸੀਂ ਅੱਗੇ ਖੜ੍ਹਜੋਗੇ ਥੋੜਾ ਤਾਂ ਇੱਥੇ ਟ੍ਰੈਫਿਕ ਨਹੀਂ ਜਾਮ ਹੋਊਗਾ ਕੋਈ ਹਾਸਾ ਨਹੀਂ ਹੋਊਗਾ ਨਹੀਂ ਤਾਂ ਇੱਦਾਂ ਹਾਸਾ ਵੀ ਹੋ ਸਕਦਾ ਉਹਦੇ ਵਿੱਚ ਤੁਹਾਡਾ ਵੀ ਲੋਕਾਂ ਆ ਸਕਦਾ ਬਿਲਕੁਲ ਹੋ ਸਕਦਾ ਜੀ ਮਾਨ ਜੀ ਹਾਂ ਬਿਲਕੁਲ ਹੋ ਸਕਦਾ ਦੇਖ ਰਹੇ ਉਹਨਾਂ ਨੂੰ ਕੀ ਸਨੇਹਾ ਦੇਣਾ ਚਾਹੋਗੇ ਸਨੇਹ ਆਏ ਦੇਾਂਗੇ ਜੇ ਭਾਜੀ ਗਲਤੀ ਕੀਤੀ ਸੀਗੀ ਗਲਤੀ ਸਾਧਮਨ ਨੇ ਉਹਨਾਂ ਨਾਲ ਚਾਬੀ ਦਿੱਤੀ ਕੋਈ ਚਲਾਉਣ ਨੇ ਘੱਟਾ ਕੋਈ ਕੁਝ ਨਹੀਂ ਕਰ ਪਿਆ ਉਹਦਾ ਇੱਕ ਤਾਂ ਬੰਦਾ ਆਉਂਦਾ ਜਾਂ ਵੀ ਚਾਹ ਪਾਣੀ ਦਿਓ ਕੋਈ ਗੱਲ ਬਾਤ ਨਹੀਂ ਆਇਆ ਜੀ ਮੁਲਾਜ਼ਮ ਵੀ ਵਧੀਆ ਸੀਗੇ ਜਿਨ੍ਹਾਂ ਨੇ ਤੁਹਾਨੂੰ ਇੱਥੇ ਜਾਣ ਦਿੱਤਾ ਮੇਰੇ ਠੀਕ ਹੋ ਸਭ ਜਿਹੜੀ ਗੱਲ ਨਾ ਲਖੋ ਆਪਾਂ ਇੱਕ ਬੰਦਾ ਹੁੰਦਾ ਉਹ ਬੰਦਾ ਲਈਏ ਤੇ ਬੰਦਾ ਬੰਦਾ ਕਹਿੰਦਾ ਚੋਰੀ ਕਰੀਏ ਫਿਰ ਤਾਂ ਬੰਦਾ ਨੂੰ ਕਹਿੰਦਾ ਉਹਨੇ ਕਿ ਇਤਨਾ ਹੀ ਸਾਡੇ ਕੋਲ ਕੁਝ ਜਗ੍ਹਾ ਦੀ ਕਿੱਧਾ ਗਈ ਸੀ ਚਲੋ ਇਹਨਾਂ ਨੇ ਵੀ ਆਪਣੀ ਗਲਤੀ ਦਾ ਅਹਿਸਾਸ ਹੋਇਆ ਵਾ ਇਹਨਾਂ ਵੱਲੋਂ ਕਹਿਣਾ ਕਿ ਅਸੀਂ ਹੁਣ ਦੁਬਾਰਾ ਇੱਥੇ ਆਟੋ ਨਹੀਂ ਲਗਾਵਾਂਗੇ ਇਸ ਚੀਜ਼ ਦਾ ਖਾਸ ਕਰਕੇ ਧਿਆਨ ਰੱਖਾਂਗੇ ਤਾਂ ਮੁਲਾਜ਼ਮ ਦੇ ਵੀ ਸਿੱਟੇ ਕਰਦੇ ਸੀ ਕਿ ਉਹਨਾਂ ਨੇ ਸਾਨੂੰ ਅਵੇਅਰ ਕਰਕੇ ਜਿਹੜਾ ਜਾਣ ਦਿੱਤਾ ਵਾ ਕਾਇਕਮਰੇ ਫਿਰ ਵੀ ਤੋਂ ਤਸਵੀਰਾਂ ਦਿਖਾ ਰਹੇ ਨੇ ਜਿਹੜੇ ਮੁਲਾਜ਼ਮ ਨੇ ਆਪਣੀ ਡਿਊਟੀ ਵੀ ਕਰ ਰਹੇ ਨੇ ਤੇ ਜਿਹੜੇ ਆਟੋ ਵਾਲੇ ਉੱਥੇ ਰੁਕਦੇ ਤੇ ਉਹਨਾਂ ਨੂੰ ਰੋਕ ਕੇ ਇਹਨਾਂ ਨੇ ਚੈਕਿੰਗ ਵੀ ਕੀਤੀ ਸ਼ਾਇਦ ਚਲਾਨ ਵੀ ਕੱਟਿਆ ਹੋਊਗਾ ਗੱਲਬਾਤ ਕਰ ਲੈਣੇ ਆ ਕੀ ਨਾਮ ਹੈ ਜੀ ਹਰਮਿਤ ਸਿੰਘ ਜੀ ਤਾਂ ਸਰ ਉਹ ਜਿਹੜੀ ਆਟੋ ਲੱਗਦੇ ਨੇ ਜਦੋਂ ਸਿਗਨਲ ਹੋ ਜਾਂਦਾ ਤਾਂ ਆਟੋ ਉੱਥੇ ਜਾ ਕੇ ਸਵਾਰੀਆਂ ਚੱਕਰ ਲਾ ਫੰਦੇ ਨੇ ਤੇ ਦੇਖਿਆ ਜਾਂਦਾ ਕਿ ਪਿੱਛੇ ਕੋਈ ਗੱਡੀ ਆ ਰਹੀ ਹੈ ਜਾਂ ਗੱਡੀ ਵਿੱਚ ਬੱਦਕਦੀ ਹੈ ਜਾਂ ਚੌਕ ਦੇ ਵਿੱਚ ਜਾਮ ਲੱਗ ਜਾਂਦਾ ਉਹਨਾਂ ਦੇ ਚਲਾਨ ਕੱਟਦੇ ਨੇ ਹਾਂਜੀ ਹਾਂਜੀ ਬਿਲਕੁਲ ਕਈ ਵਾਰੀ ਸਮੱਸਿਆ ਆਉਂਦੀ ਇੱਥੇ ਆਟੋ ਆ ਕੇ ਲੱਗ ਜਾਂਦੇ ਆ ਜਿਹੜੇ ਕਰ ਕਰ ਟ੍ਰੈਫਿਕ ਦੀ ਸਮੱਸਿਆ ਆਉਂਦੀ ਹੈ ਤੇ ਅਸੀਂ ਉਹਨਾਂ ਦਾ ਚਲਾਨ ਕਰਦੇ ਆ ਹੁਣੇ 2 ਘੰਟੇ ਮਿੰਟ ਪਹਿਲਾਂ ਇੱਥੇ ਆਟੋ ਲੱਗੇ ਸੀ ਤੇ ਉਹਨਾਂ ਦਾ ਮੈਂ ਚਲਾਨ ਵੀ ਕੀਤਾ ਆਨਲਾਈਨ ਚਲਾਨ ਹੋਏ ਨੇ ਤੁਸੀਂ ਦੇਖ ਸਕਦੇ ਹੋ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਇਹ ਤਸਵੀਰ ਵੀ ਦਿਖਾ ਦੇਣਗੇ ਕਿ ਜਿਸ ਤਰ੍ਹਾਂ ਦੇ ਨਾਲ ਹੁਣੇ ਜਿਹੜੇ ਚਲਾਨ ਕੱਟੇ ਗਏ ਨੇ ਉਹਨਾਂ ਦੀ ਫੋਟੋ ਕਲਿੱਕ ਕੀਤੀ ਸੀ ਕਿ ਅਸੀਂ ਵੀ ਇਹ ਦੇਖਿਆ ਸੀ ਤਾਂ ਹੱਲੇ ਵੀ ਤੁਸੀਂ ਦੇਖ ਸਕਦੇ ਹੋ ਕਿ ਆਟੋ ਜਿਹੜੇ ਉੱਤੇ ਜਗ੍ਹਾ ਦੇ ਉੱਤੇ ਖੜੇ ਆ ਕਿ ਜਦੋਂ ਤੁਸੀਂ ਚਲਾਨ ਕੱਟਦੇ ਹੋ ਇਹਨਾਂ ਦੇ ਵਿੱਚ ਡਰ ਨਹੀਂ ਨੇ ਜਦਾਂ ਦਾ ਦੁਬਾਰਾ ਫੇਰ ਖੜ ਜਾਂਦੇ ਨੇ ਉਹ ਹੁਣੇ ਦੇਖੋ ਆਟੋ ਹੈ ਬਹੁਤ ਨੇ ਉਹ ਕਿ ਜਿਨ੍ਹਾਂ ਦਾ ਚਲਾਨ ਹੋ ਗਿਆ ਚਲੋ ਉਹ ਤਾਂ ਨਹੀਂ ਖੜਨਗੇ ਬਟ ਕਿਉਂਕਿ ਹੋਰ ਆ ਕੇ ਜਿਹਨਾਂ ਨੂੰ ਨਹੀਂ ਪਤਾ ਹੁੰਦਾ ਫੇਰ ਆ ਕੇ ਖੜ ਜਾਂਦੇ ਆ ਬਟ ਕੋਈ ਨਾ ਹੁਣ ਅਸੀਂ ਦੁਬਾਰਾ ਜਾਵਾਂਗੇ ਫੇਰ ਚਲਾਨ ਕਰ ਦਾਂਗੇ ਅਗਰ ਟ੍ਰੈਫਿਕ ਦੀ ਕੋਈ ਵੀ ਪ੍ਰੋਬਲਮ ਆਉਣੀ ਹੈ ਕੋਈ ਵਿਗੜ ਪੈਂਦਾ ਤੁਸੀਂ ਦੁਬਾਰਾ ਚਲਾਨ ਕਰ ਦਾਂਗੇ ਉਹਨਾਂ ਦਾ ਕਿਉਂਕਿ ਇਹ ਮੇਨ ਚੌਕ ਆ ਜਿੱਥੇ ਇੱਥੇ ਦੇਖਿਆ ਜਾਵੇ ਮੇਨ ਚੌਕ ਆ ਜੋ ਤਾਂ ਗੱਡੀ ਰਫਤਾਰ ਨਾਲ ਆਂਦੀ ਆ ਤਾਂ ਤੁਹਾਨੂੰ ਵੀ ਮੁਸ਼ਕਿਲਾਂ ਤੁਸੀਂ ਭੱਜ ਕੇ ਜਾ ਕੇ ਚਲਾਨ ਕਰਦੇ ਹੋ ਪਿਛਲੀ ਗੱਡੀ ਨੂੰ ਇੱਕਦਮ ਬ੍ਰੇਕ ਮਾਰਨੀ ਪੈਂਦੀ ਕਿਤੇ ਨਾ ਕਿਤੇ ਹਾਸਾ ਹੁੰਦਾ ਤੇ ਤੁਸੀਂ ਇਹਨਾਂ ਨੂੰ ਅਵੇਅਰ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਤੁਸੀਂ ਇੱਕਦਮ ਇੱਥੇ ਬ੍ਰੇਕ ਲਾ ਕੇ ਸਵਾਰੀਆਂ ਨਾ ਚੱਕੋ ਬਹੁਤ ਵਾਰ ਕਰ ਪਹਿਲਾਂ ਤਾਂ ਇਹਨਾਂ ਨੂੰ ਵਾਰਨਿੰਗ ਕਰਦੇ ਰਹੇ ਸੀ ਅਸੀਂ ਪਹਿਲਾਂ ਚਲਾਨ ਨਹੀਂ ਕੀਤਾ ਪਹਿਲਾਂ ਬਹੁਤ ਟਾਈਮ ਵਾਰਨਿੰਗ ਕਰਦੇ ਰਹੇ ਹਾਂ ਕਿ ਇੱਥੇ ਨਾ ਖੜਿਆ ਕਰੋ ਕਿਉਂਕਿ ਟ੍ਰੈਫਿਕ ਨੂੰ ਬਹੁਤ ਦਿੱਕਤ ਆ ਜਾਂਦੀ ਹੈ ਬੱਚੇ ਹਨਾ ਉਹ ਜਿਵੇਂ ਖੜੇ ਹੁੰਦੇ ਆ ਪਿੱਛੇ ਗੱਡੀਆਂ ਤੇਜ਼ ਆਉਂਦੀਆਂ ਚਾਣ ਕੇ ਬ੍ਰੇਕ ਲਗਾਉਣੀ ਪੈਂਦੀ ਆ ਉਹਨੂੰ ਪਿੱਛੋਂ ਪਟ ਨਹੀਂ ਲੱਗ ਰਿਹਾ ਤਾਂ ਹੁਣ ਚਲਾਨ ਕਰ ਰਹੇ ਆ ਪੀਨ ਨਾਲ। ਆ ਬਿਲਕੁਲ ਜੀ ਆ ਗੱਲਬਾਤ ਵੀ ਕੀਤੀ ਹੈ ਕਿ ਜਿਹੜੇ ਆਟੋ ਲੱਗਦੇ ਸੀਗੇ ਜਿੰਨਾ ਕਰਕੇ ਟ੍ਰੈਫਿਕ ਵੀ ਜਾਮ ਹੋਣਦਾ ਵਾ ਕਿਹਨਾਂ ਹੁੰਦੇ ਸਾਰ ਪਿੱਛੋਂ ਗੱਡੀਆਂ ਆਉਂਦੀਆਂ ਨੇ ਉਹਨਾਂ ਨੇ ਇਸ ਗੱਲ ਦੀ ਪਰਵਾਹ ਨਾ ਕਰਦੇ ਹੋਏ ਆਪਣੀ ਸਵਾਰੀ ਵੱਲ ਦੇਖਦੇ ਕਿ ਸਵਾਰੀ ਚੱਕ ਲਈ ਆ। ਮੁਲਾਜ਼ਮ ਨਾਲ ਗੱਲਬਾਤ ਕੀਤੀ ਹੈ ਇਹਨਾਂ ਨੇ ਚਲਾਨ ਵੀ ਕੱਟੇ ਆ ਤੇ ਉਹਨਾਂ ਨੂੰ ਮੌਕੇ ਮੌਕੇ ਤੇ ਅਵੇਅਰ ਵੀ ਕਰਦੇ ਆ। ਹੁਣ ਦੇਖਣਾ ਹੋਵੇਗਾ ਕਿ ਇਹਨਾਂ ਦੇ ਤੇ ਅਗਲੀ ਕਾਰਵਾਈ ਕੀ ਹੁੰਦੀ ਕਿ ਇਹ ਇਸ ਚੀਜ਼ ਨੂੰ ਸਮਝਦੇ ਆ ਜਾਂ ਇਸੇ ਤਰ੍ਹਾਂ ਦੇ ਨਾਲ ਇਹ ਸਾਰਾ ਕੁਝ ਚੱਲਦਾ ਰਹਿੰਦਾ। ਮੁੱਕੇ ਤੇ ਇੱਕ ਵਾਰ ਫੇਰ ਤੋਂ ਤਸਵੀ ਕੀ ਸਿਗਨਲ ਹੁੰਦੇ ਥਾ ਹੁਣ ਵੀ ਤੁਸੀਂ ਦੇਖ ਸਕਦੇ ਹੋ ਪਹਿਲਾਂ ਇੱਕ ਲਾਈਨ ਲੱਗੀ ਹੋਈ ਸੀ ਜਿਹੜੀ ਲਗਾਤਾਰ ਪਰ ਹੁਣ ਹੁਣ ਉਹ ਆਟੋ ਜਿਹੜੀ ਉੱਥੇ ਘੱਟ ਲੱਜ ਆ ਰਹੇ ਨੇ ਤਾਂ ਅੱਜ ਦੀ ਖਬਰਾਂ ਦੇਖਣ ਦੇ ਲਈ ਤੁਸੀਂ ਜੁੜੇ ਰਹੋ ਲਹਿਰ ਇੰਡੀਆ ਦੇ ਨਾਲ ਇਹ ਸੀ ਸਾਡੀ ਅੱਜ ਦੀ ਵਿਸ਼ੇਸ਼ ਖਬਰ ਬਾਕੀ ਖਬਰਾਂ ਲਈ ਤੁਸੀਂ ਦੇਖਦੇ ਰਹੋ ਲਹਿਰ ਇੰਡੀਆ ਕੈਮਰਾਮੈਨ ਸੰਜੀਤ ਕੁਮਾਰ ਦੇ ਨਾਲ ਮੈਂ ਗੁਰਪਾਲ ਸਿੰਘ ਲਹਿਰ ਇੰਡੀਆ ਨੂੰ ਗੁਦਿਆਣਾ ਨੋਕਾ ਦੇ ਵਿੱਚ ਦੇਖਿਆ ਜਾਵੇ ਗਲੀ ਮੱਲਿਆ ਦੇ ਵਿੱਚ ਦੇਖਿਆ ਜਾਵੇ ਤਾਂ ਸਭ ਤੋਂ ਜਿਆਦਾ ਜਣਾ ਰਸ ਆਕਾ ਦਾ ਨਜ਼ਰ ਆਇਆ ਤੁਹਾਨੂੰ ਇੱਕ ਤਸਵੀਰਾਂ ਵੀ ਦਿਖਾ ਦਿੰਦੇ ਹਾਂ